ਬਈ ਆਹ ਵੀਡੀਓ ਦੇਖੋ ਜਿਹੜੀ ਮੇਰੇ ਪਿੱਛੇ ਚੱਲ ਰਹੀ ਹੈ, ਔਰ ਮੈਂ ਇਹ ਸਵਰਗ ਦਿਖਾਣਾ ਚਾਹੁੰਦੀ ਸੀ ਹਰ ਕਿਸੇ ਨੂੰ ਕਿ ਕੌਣ ਕਹਿੰਦਾ ਕਿ ਗੁਰੂ ਸਾਹਿਬ ਧਨ ਦੌਲਤ ਦੇ ਭੁੱਖੇ ਨੇ। ਗੁਰੂ ਸਾਹਿਬ ਨੂੰ ਕੁਝ ਨਹੀਂ ਚਾਹੀਦਾ, ਗੁਰੂ ਸਾਹਿਬ ਪਿਆਰ ਦੇ ਭੁੱਖੇ ਨੇ। ਜਿਹੜੇ ਮਹਿਲ ਬਣਾਉਂਦੇ ਨੇ ਲੋਕੀ, ਗੁਰਦੁਆਰੇ ਬਣਾਉਂਦੇ ਨੇ, ਮਹਿਲ ਬਣਾਉਂਦੇ ਨੇ, ਸੋਨਾ ਲਗਾਓ, ਭੇਟਾਂ ਚੜਾਓ, ਗੁਰੂ ਸਾਹਿਬ ਨੂੰ ਕੁਝ ਨਹੀਂ ਚਾਹੀਦਾ। ਗੁਰੂ ਸਾਹਿਬ ਦੇਖੋ ਐਵੇਂ ਦੇ ਮਾਹੌਲ 'ਚ ਵੀ ਇੱਕ ਕੁਟੀਆ 'ਚ ਬੈਠੇ ਨੇ, ਇੱਕ ਛੋਟੀ ਜਿਹੀ ਕੁਟੀਆ 'ਚ ਵੀ ਬੈਠੇ ਨੇ, ਉੱਥੇ ਵੀ ਉਹਨਾਂ ਨੇ ਸਵਰਗ ਬਣਾਤਾ ਕੁਟੀਆ 'ਚ ਬਹਿ ਕੇ। ਤੇ ਗੁਰੂ ਸਾਹਿਬ ਜਿੱਥੇ ਵੀ ਰਾਜਮਾਨ ਹੋ ਜਾਣਗੇ ਨਾ, ਉੱਥੇ ਸਵਰਗ ਹੀ ਬਣ ਜਾਏਗਾ, ਉੱਥੇ ਧਨ ਦੌਲਤ ਦੀ ਕੋਈ ਕਮੀ ਨਹੀਂ ਹੈ। ਉਹਨਾਂ ਨੂੰ ਸਿਰਫ ਪਿਆਰ ਪ੍ਰੇਮ ਚਾਹੀਦਾ ਹੈ, ਉਹਨਾਂ ਨੂੰ ਧਨ ਦੌਲਤ ਨਹੀਂ ਚਾਹੀਦੀ। ਇਹ ਮਾਹੌਲ ਦੇਖੋ, ਇੰਨਾ ਵਧੀਆ ਮਾਹੌਲ ਹੈ, ਇੱਥੇ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਨਾਲ ਨਾਲ, ਤੇ ਇੱਕ ਤਰ੍ਹਾਂ ਦਾ ਸਵਰਗ ਬਣਿਆ ਹੋਇਆ ਹੈ। ਤੇ ਆਪਾਂ ਜਾ ਨਹੀਂ ਸਕਦੇ ਉਸ ਜਗ੍ਹਾ ਤੇ, ਮੈਨੂੰ ਨਹੀਂ ਪਤਾ ਇਹ ਕਿਹੜੀ ਜਗ੍ਹਾ ਹੈ, ਮੇਰੀ ਨੌਲੇਜ ਨਹੀਂ ਹੈ, ਮੈਂ ਇਸ ਕਰਕੇ ਨਾਮ ਨਹੀਂ ਲੈ ਰਹੀ ਜਗ੍ਹਾ ਦਾ, ਬਟ ਬਹੁਤ ਹੀ ਸਵਰਗ ਵਰਗੀ ਜਗ੍ਹਾ ਹੈ ਜਿੱਥੇ ਬਹੁਤ ਹੀ ਕਰਮਾਂ ਵਾਲੇ ਲੋਕ ਨੇ ਬੈਠ ਕੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਨੇ ਗੁਰੂ ਸਾਹਿਬ ਦੇ ਸਮਕਸ਼, ਉਹਨਾਂ ਦੀ ਹਜ਼ੂਰੀ ਵਿੱਚ ਪਾਠ ਚੱਲ ਰਿਹਾ ਤੇ ਬਹੁਤ ਹੀ ਆਨੰਦ ਆਇਆ ਮੈਨੂੰ ਦੇਖ ਕੇ। ਇਸ ਕਰਕੇ ਮੈਂ ਵੀਡੀਓ ਸ਼ੇਅਰ ਕਰ ਰਹੀ ਹਾਂ। ਜਿਹਨੂੰ ਵੀ ਕਿਸੇ ਨੂੰ ਪਤਾ ਹੋਏ ਇਸ ਜਗ੍ਹਾ ਦਾ ਨਾਮ ਤੇ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਦੱਸਿਓ ਕਿ ਇਹ ਕਿਹੜੀ ਜਗ੍ਹਾ ਹੈ ਤੇ ਇਸ ਜਗ੍ਹਾ ਦੇ ਵਿੱਚ ਮਤਲਬ ਕਿਹੜੀ ਜਗ੍ਹਾ ਤੇ ਆਪਾਂ ਜਾਈਏ ਤੇ ਅਸੀਂ ਇੱਥੇ ਤੱਕ ਪਹੁੰਚ ਸਕਦੇ ਹਾਂ। ਤੇ ਮੈਂ ਜ਼ਰੂਰ ਜਾਣਾ ਚਾਹਾਂਗੀ ਜੇ ਮਹਾਰਾਜ ਨੇ ਕਿਰਪਾ ਕੀਤੀ, ਕਿਉਂਕਿ ਐਵੇਂ ਦਾ ਮਾਹੌਲ ਕਿਤੇ ਕਿਤੇ ਦੇਖਣ ਨੂੰ ਮਿਲਦਾ ਹੈ ਜਿੱਥੇ ਗੁਰੂ ਸਾਹਿਬ।